ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਇੱਕ Fake News ਜਿਹੜੀ ਚੱਲ ਰਹੀ ਹੈ WhatsApp groups 'ਚ ਤੇ ਹੋਰਾਂ 'ਚ, ਅਹ ਵੀ ਅੱਜ ਬਾਰਾਂ ਤਰੀਕ ਨੂੰ ਅਹ ਦਸਵੀਂ ਤੇ ਬਾਰ੍ਹਵੀਂ ਅਤੇ ਆਧਾਰ ਕਾਰਡ ਦੇ ਆਪਣੇ ਡਾਕੂਮੈਂਟਸ ਲੈ ਕੇ ਨੌਜਵਾਨ ਸਾਰਾਗੜ੍ਹੀ ਦੀ ਸਾਰਾਗੜ੍ਹੀ ਗੁਰਦੁਆਰਾ, ਜਿਹੜਾ ਵੀ ਫਿਰੋਜ਼ਪੁਰ ਕੈਂਟ ਵਿੱਚ ਪੈਂਦਾ, ਵੀ ਉੱਥੇ ਪਹੁੰਚਣ ਤੇ ਉੱਥੇ ਸਿੱਧੀ ਭਰਤੀ ਕੀਤੀ ਜਾ ਰਹੀ ਹੈ ਫੌਜ ਦੀ। ਇਹ ਬਿਲਕੁਲ ਹੀ Fake News ਹੈ ਤੇ ਅਹ, ਅਸੀਂ ਪਬਲਿਕ ਨੂੰ ਤੇ ਨੌਜਵਾਨਾਂ ਨੂੰ ਅਪੀਲ ਕਰਨਾ ਚਾਹਾਂਗੇ ਵੀ ਇਹੋ ਜਿਹੀ ਕੋਈ ਵੀ ਖਬਰ ਤੁਹਾਡੇ ਕੋਲ ਆਉਂਦੀ ਹੈ, ਕੋਈ ਵੀ WhatsApp ਰਾਹੀਂ ਫਾਰਵਰਡ ਆਉਂਦਾ ਹੈ, ਕੁਛ ਆਉਂਦਾ ਹੈ, ਤੁਸੀਂ ਵੈਰੀਫਾਈਡ ਸੋਰਸਸ ਰਾਹੀਂ ਪਤਾ ਕਰਕੇ ਫੇਰ ਹੀ ਆਪਦਾ ਇੱਥੇ ਅਹ, ਆ ਕੇ ਪੁੱਜੋ। ਤੇ ਅੱਗੇ ਤੋਂ ਵੀ ਕੋਈ ਇਹੋ ਜਿਹੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਜਿਹੜੀ ਤੁਹਾਨੂੰ ਡਾਊਟਫੁਲ ਲੱਗਦੀ ਹੈ, ਕੁਛ ਵੀ ਹੈ, ਤੇ ਸਾਡੇ ਜਿਹੜੇ ਕੰਟਰੋਲ ਰੂਮ ਦੇ ਨੰਬਰਸ ਹੈ ਹੋਰ ਨੇ, ਉਹਨਾਂ ਤੋਂ ਵੈਰੀਫਾਈ ਕੀਤੀ ਜਾਵੇ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਮੈਸੇਜ ਵਾਇਰਲ ਹੋ ਰਿਹਾ ਹੈ। ਉਸ ਸੰਬੰਧੀ ਮੈਂ ਸਮੂਹ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਨ ਲੱਗਾ ਹਾਂ ਕਿ ਜੋ ਉਸ ਮੈਸੇਜ 'ਚ ਦਰਸਾਇਆ ਗਿਆ ਹੈ, ਉਸ ਦੇ ਅਨੁਸਾਰ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਫਿਰੋਜ਼ਪੁਰ ਛਾਉਣੀ ਵਿਖੇ ਫੌਜ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਭਰਤੀ ਨਹੀਂ ਰੱਖੀ ਗਈ, ਨਾ ਹੀ ਫੌਜ ਵੱਲੋਂ ਕੋਈ ਇਸ ਤਰ੍ਹਾਂ ਦੀ ਕਾਲ ਕੀਤੀ ਗਈ ਹੈ ਤੁਹਾਨੂੰ ਇਕੱਠਿਆਂ ਕਰਨ ਵਾਸਤੇ। ਔਰ ਇਹ ਮੈਸੇਜ ਜੋ ਫੈਲਾਇਆ ਗਿਆ ਹੈ, ਹੋ ਸਕਦਾ ਹੈ ਸਾਡੇ ਦੇਸ਼ ਵਿਰੋਧੀ ਤਾਕਤਾਂ ਦਾ ਇਸ ਪਿੱਛੇ ਕੋਈ ਖਤਰਨਾਕ ਮਨਸ਼ਾ ਹੋਵੇ ਕਿ ਨੌਜਵਾਨਾਂ ਨੂੰ ਇੱਕ ਜਗ੍ਹਾ ਤੇ ਇਕੱਠਿਆਂ ਕਰਕੇ ਕੋਈ ਉਸ ਤਰ੍ਹਾਂ ਦੀ ਖਤਰਨਾਕ ਮਨਸ਼ਾ ਵੀ ਹੋ ਸਕਦੀ ਹੈ। ਇਸ ਕਰਕੇ ਮੈਂ ਸਮੂਹ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਉਸ ਮੈਸੇਜ ਵਿੱਚ ਜੋ ਤਰੀਕ ਦਿੱਤੀ ਗਈ ਹੈ, ਉਸ ਤਰੀਕ ਤੇ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਫਿਰੋਜ਼ਪੁਰ ਛਾਉਣੀ ਵਿਖੇ ਕੋਈ ਨੌਜਵਾਨ ਨਾ ਆਵੇ। ਮੈਂ ਫਿਰ ਬੇਨਤੀ ਕਰ ਰਿਹਾ ਹਾਂ ਕਿ ਉਹ ਮੈਸੇਜ ਜੋ ਤਰੀਕ ਦਿੱਤੀ ਗਈ ਹੈ, ਉਸ ਤਰੀਕ ਦੇ ਉੱਪਰ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਵਿਖੇ ਨੌਜਵਾਨ ਇਕੱਠੇ ਨਾ ਹੋਣ। ਆਪੋ ਆਪਣੀ ਜਗ੍ਹਾ ਤੇ ਆਪੋ ਆਪਣੇ ਘਰਾਂ ਵਿੱਚ ਸੇਫ ਬੈਠੋ, ਇਸ ਵਿੱਚ ਹੀ ਭਲਾਈ ਹੈ ਆਪਣੀ।